ਜਾਣ ਰਹਿਓ। ਤਪਤ ਕੜਾਹਾ ਬੁਝ ਗਿਆ। ਗੁਰ ਗੁਰ ਸੀਤਲ ਨਾਮ, ਗੁਰ ਸੀਤਲ ਨਾਮ ਦਿਓ। ਆਓ ਸਾਧ ਸੰਗਤ, ਸ਼ਬਦ ਬਹੁਤ ਸੌਖਾ ਹੈ, ਤਕਰੀਬਨ ਸਾਰੀ ਸਾਧ ਸੰਗਤ ਨੇ ਸੁਣਿਆ ਹੋਏਗਾ, ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਜਿਤਨੇ ਵੀ ਜੁੜ ਮਿਲ ਬੈਠੇ ਹੋ, ਕੀਰਤਨ ਅਸੀਂ ਰੋਜ਼ ਕਰਦੇ ਹਾਂ, ਪਰ ਅੱਜ ਆਪਾਂ ਸੰਗਤੀ ਰੂਪ ਕੀਰਤਨ ਕਰਨਾ ਹੈ। ਸਾਰਿਆਂ ਨੇ ਨਾਲ ਮਿਲ ਕੇ ਜਪਣਾ ਹੈ, ਤਾਂ ਜੋ ਸਾਡਾ ਆਇਆ ਸਾਰਿਆਂ ਦਾ ਸਫਲਾ ਹੋ ਜਾਏ। ਸਾਡਾ ਕੀਰਤਨ ਕਰਨ ਦਾ, ਤੁਹਾਡਾ ਕੀਰਤਨ ਕਰਾਉਣ ਦਾ, ਇਹ ਸਮਾਗਮ ਮਨਾਉਣ ਦਾ ਫਾਇਦਾ ਤਾਂ ਹੀ ਹੈ, ਤਾਂ ਜੋ ਅਸੀਂ ਇੱਥੇ ਆ ਕੇ ਕੁਝ ਸਿੱਖ ਕੇ ਜਾਈਏ, ਗੁਰੂ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਸਭਨਾਂ ਤੇ ਮਿਹਰ ਭਰਿਆ ਹੱਥ ਰੱਖੋ, ਗੁਰਬਾਣੀ ਦੀ ਦਾਤ ਬਖਸ਼ਿਸ਼ ਕਰੋ, ਕੀਰਤਨ ਦੀ ਦਾਤ ਬਖਸ਼ਿਸ਼ ਕਰੋ। ਸੋ ਆਓ ਸਾਰੇ ਰਲ ਮਿਲ ਕੇ ਕੀਰਤਨ ਕਰੀਏ। ਗੁਰ ਅਰਜਨ ਵਿਟੋਂ ਕੁਰਬਾਨੀ, ਕੁਰਬਾਨੀ, ਗੁਰ ਅਰਜਨ ਵਿਟੋਂ ਕੁਰਬਾਨੀ, ਗੁਰ ਕੁਰਬਾਨੀ, ਗੁਰ ਅਰਜਨ ਜਨ ਵਿਟੋਂ ਕੁਰਬਾਨੀ।